ਮੇਰਾ ਨਾਮ ਸੁਖਵਿੰਦਰਪਾਲ, ਫਾਇਰ ਅਫਸਰ ਗੁਰਦਾਸਪੁਰ। ਮੇਰੇ ਵੱਲੋਂ ਤੇ ਮੇਰੇ ਪਹਿਲਾਂ ਸਟਾਫ ਵੱਲੋਂ ਦੀਵਾਲੀ ਦੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਾਕੀ ਫਾਇਰ ਬ੍ਰਿਗੇਡ ਵੱਲੋਂ ਦੀਵਾਲੀ ਨੂੰ ਮੁੱਖ ਰੱਖਦੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਫਾਇਰ ਬ੍ਰਿਗੇਡ ਵੱਲੋਂ ਦੀਵਾਲੀ ਤੇ ਵੱਖ-ਵੱਖ ਚੌਂਕਾਂ 'ਚ ਗੱਡੀਆਂ ਖੜ੍ਹੀਆਂ ਕੀਤੀਆਂ ਜਾਣਗੀਆਂ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਹੋਣ ਤੇ ਘ- ਘੱਟੋ ਘੱਟ ਟਾਈਮ 'ਚ ਪਹੁੰਚਿਆ ਜਾ ਸਕੇ, ਤਾਂ ਜਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਜ਼ਿਆਦਾ। ਪਰ ਇੱਕ ਤਾਂ ਪਟਾਕੇ ਵਾਲੀ ਜਗ੍ਹਾ ਜਿੱਥੇ ਐਸਡੀ ਕਾਲਜ ਲੱਗੀ ਆ, ਉੱਥੇ ਗੱਡੀ ਖੜ੍ਹੀ ਕੀਤੀ ਆ। ਇੱਕ ਆਪਾਂ ਦੀਨਾਨਗਰ ਖੜ੍ਹੀ ਕੀਤੀ ਆ, ਇੱਕ ਬੱਬਰੀ ਬਾਈਪਾਸ ਤੇ ਖੜ੍ਹੀ ਕੀਤੀ ਹੈ ਜੀ, ਇੱਕ ਆਪਣੇ ਲੋਕਲ ਸ਼ਹਿਰ ਵਾਸਤੇ ਰੱਖੀ ਹੈ।
ਰਾਤ ਨੂੰ ਜ਼ਿਆਦਾਤਰ ਜਿਹੜੀ ਆਤਿਸ਼ਬਾਜ਼ੀ ਹੁੰਦੀ ਹੈਗੀ ਆ, ਜੇਕਰ ਮੁਹੱਲੇ ਵਿੱਚ ਕਿਸੇ ਤਰ੍ਹਾਂ ਦੀ ਘਟਨਾ ਵਾਪਰਦੀ ਹੈਗੀ ਤਾਂ ਉਹਦੇ ਵਾਸਤੇ ਕੀ ਪ੍ਰਬੰਧ?
ਉਹਦੇ ਬਾਅਦ ਸਰ ਸਾਡੇ ਕੋਲ ਛੋਟੀ ਛੋਟੀ ਗੱਡੀਆਂ ਹੈਗੀਆਂ ਦੋ, ਇਹ ਤੰਗ ਗਲੀਆਂ 'ਚ ਜਾਣ ਵਾਸਤੇ। ਬਾਈਕ ਵੀ ਹੈਗੀ ਸਰ, ਇੱਕ ਬੁਲਟ ਬਾਈਕ ਵੀ ਹੈਗੀ ਹੈ ਛੋਟੀ ਗਲੀ 'ਚ ਜਾਣ ਵਾਸਤੇ। ਉੱਤੇ ਫਾਇਰ ਐਕਸਟਿੰਗੁਇਸ਼ਰ ਟੰਗੇ ਹੋਏ ਨੇ ਤੇ ਉਹ ਮਤਲਬ ਅੱਗ ਅ, ਤੰਗ ਗਲੀਆਂ ਬੁਝਾਉਣ ਵਾਸਤੇ। ਸਰ ਮੁਸ਼ਕਲਾਂ ਵੈਸੇ ਟ੍ਰੈਫਿਕ ਦੀ ਮੁ- ਸਮੱਸਿਆ ਜ਼ਿਆਦਾ, ਦੀਵਾਲੀ ਕਰਕੇ ਬਹੁਤ ਜ਼ਿਆਦਾ ਰਸ਼ ਆ, ਇੱਥੋਂ ਗੱਡੀ ਕੱਢਣ ਲੱਗੇ ਕਾਫੀ ਟਾਈਮ ਲੱਗ ਜਾਂਦਾ ਕਿਉਂਕਿ ਈ ਰਿਕਸ਼ਾ ਬਹੁਤ ਜ਼ਿਆਦਾ ਹੋ ਗਿਆ। ਈ ਰਿਕਸ਼ੇ ਵਾਲੇ ਅੱਗੇ ਅੱਗੇ ਵਾੜਦੇ ਆ, ਰਸਤਾ ਨਹੀਂ ਦਿੰਦੇ, ਹੂਟਰ ਬਾਰ-ਬਾਰ ਹੂਟਰ ਮਾਰਨ 'ਤੇ ਵੀ ਰਸਤਾ ਨਹੀਂ ਦਿੰਦੇ। ਤੇ ਮੈਂ ਇਹੀ ਅਪੀਲ ਕਰਾਂਗਾ ਲੋਕਾਂ ਨੂੰ ਵੀ ਫਾਇਰ ਬ੍ਰਿਗੇਡ ਨੂੰ ਤੁਰੰਤ ਰਸਤਾ ਦਿੱਤਾ ਜਾਵੇ।
ਹੈਲਪਲਾਈਨ ਨੰਬਰ ਦੀ ਗੱਲ ਕੀਤੀ ਜਾਵੇ ਤਾਂ ਚੌਵੀ ਆਵਰ ਲਾਈਨਾਂ ਚੱਲਦੀਆਂ ਹੈਗੀਆਂ ਤੇ ਕਿਹੜੇ ਕਿਹੜੇ ਨੰਬਰ ਹੈਗੇ?
ਬਿਲਕੁਲ ਸਰ, ਚੌਵੀ ਆਵਰ ਲਾਈਨਾਂ ਚੱਲਦੀਆਂ। ਜਿਹੜੇ ਐਮਰਜੈਂਸੀ ਨੰਬਰ ਫਾਇਰ ਬ੍ਰਿਗੇਡ ਤੇ ਜ਼ੀਰੋ ਅਠਾਰਾਂ ਚੁਹੱਤਰ ਚੌਵੀ ਛਿਆਲੀ ਉਣਾਹਠ, ਜ਼ੀਰੋ ਅਠਾਰਾਂ ਚੁਹੱਤਰ ਚੌਵੀ ਉਣੰਜਾ ਤਿਰਾਸੀ, ਇੱਕ ਐਮਰਜੈਂਸੀ ਨੰਬਰ ਹੈਗਾ ਇੱਕ ਸੌ ਬਾਰਾਂ ਜੀ। ਇੱਥੇ ਇੱਥੇ ਕਾਲ ਕਰਕੇ ਕਿਤੇ ਅਣਸੁਖਾਵੀਂ ਘਟਨਾ ਦੀ ਜਾਣਕਾਰੀ ਤੁਸੀਂ ਦੇ ਸਕਦੇ ਹੋ ਜੀ।
ਠੀਕ ਹੈ।